ਸਿਆਸਤ ਦੇ ਵਿੱਚ ਨੌਜਵਾਨ ਆਉਣ, ਨੌਜਵਾਨ ਅੱਗੇ ਆ ਕੇ ਚੋਣ ਲੜਨ, ਹਮੇਸ਼ਾ ਗੱਲ ਉੱਠਦੀ ਹੈ। ਲੱਖਾ ਸਿਧਾਣਾ ਅਕਸਰ ਨੌਜਵਾਨਾਂ ਦੀ ਗੱਲ ਕਰਨ ਵਾਲਾ ਇਹ ਨੌਜਵਾਨ ਹੁਣ ਖੁਦ ਚੋਣ ਲੜਨ ਜਾ ਰਿਹਾ। ਦਰਅਸਲ ਲੱਖਾ ਸਿਧਾਣਾ ਚੋਣ ਮੈਦਾਨ ਦੇ ਵਿੱਚ ਆ ਚੁੱਕੇ ਨੇ, ਬਠਿੰਡਾ ਲੋਕ ਸਭਾ ਸੀਟ ਤੋਂ ਚੋਣ ਲੜਨਗੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਬਹੁਤ ਰੋਚਕ ਹੋਣ ਵਾਲਾ ਇਸ ਵਾਰ ਬਠਿੰਡਾ ਦਾ ਮੁਕਾਬਲਾ, ਜਿੱਥੇ ਕਿ ਇੱਥੇ ਇਹ ਸੀਟ ਦੇ ਉੱਤੇ ਹੁਣ ਤੱਕ ਹਰਸਿਮਰਤ ਕੌਰ ਬਾਦਲ ਜਿੱਤਦੇ ਆਏ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਲਗਾਤਾਰ ਤਿੰਨ ਵਾਰ ਜਿੱਤੇ ਨੇ ਹਰਸਿਮਰਤ ਕੌਰ ਬਾਦਲ, ਇੱਥੋਂ ਹੀ ਐਮਪੀ ਬਣਦੇ ਰਹੇ ਨੇ, ਪਰ ਇਸ ਵਾਰ ਆਪਣੇ ਹੀ ਪਾਰਟੀ ਦੇ ਵਿੱਚੋਂ ਬਗਾਵਤ ਵੀ ਉੱਠੀ, ਕਿਉਂਕਿ ਸਿਕੰਦਰ ਸਿੰਘ ਮਲੂਕਾ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਆਪਣੀ ਹੀ ਆਈਏਐਸ ਨੂੰ ਉਹਨਾਂ ਨੇ ਹੁਣ ਇੱਥੋਂ ਹੀ ਚੋਣ ਲੜਨ ਦਾ ਐਲਾਨ ਕਰ ਦਿੱਤਾ, ਜਿੱਥੇ ਟਿਕਟ ਮਿਲਣੀ ਮਿਲਣੀ ਜੋ ਬੀਜੇਪੀ ਵੱਲੋਂ ਲਗਭਗ ਤੈਅ ਮੰਨੀ ਜਾ ਰਹੀ ਹੈ। ਹੁਣ ਇਸੇ ਸੀਟ ਤੋਂ ਜਿੱਥੇ ਕਿ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਇਸ ਵਾਰ ਸ਼ਾਇਦ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੋਣ ਨਹੀਂ ਲੜਨਗੇ, ਤਾਂ ਫਿਰ ਮੁਕਾਬਲਾ ਸਿੱਧੇ ਤੌਰ ਤੇ ਹੋ ਸਕਦਾ ਹੈ ShiromaniAkaliDalAmritsar ਤੇ ਦੂਸਰੇ ਪਾਸੇ ਬੀਜੇਪੀ ਦੇ ਉਮੀਦਵਾਰਾਂ ਦੇ ਵਿੱਚ ਹੈ, ਕਿਉਂਕਿ ਇੱਥੇ ਜਦ ਲੱਖਾ ਸਿਧਾਣਾ ਚੋਣ ਲੜਨਗੇ ਨੌਜਵਾਨਾਂ ਦੇ ਵਿੱਚ ਪਕੜ ਕਾਫੀ ਚੰਗੀ ਹੈ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਲੜਨਗੇ, ShiromaniAkaliDalAmritsar ਉਹਨਾਂ ਦੀ ਪਾਰਟੀ ਹੈ, ਜਿੱਥੇ ਲੱਖਾ ਸਿਧਾਣਾ ਅਕਸਰ ਨਜ਼ਰ ਆਉਂਦਾ ਮੋਹਰੀ ਭੂਮਿਕਾ ਦੇ ਵਿੱਚ, ਜਦ ਵੀ ਕੋਈ ਵੀ ਨੌਜਵਾਨਾਂ ਦਾ ਕੋਈ ਕੰਮ ਹੋਵੇ ਜਾਂ ਫਿਰ ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਹੋਵੇ, ਅਜਿਹੇ ਦੇ ਵਿੱਚ ਪਹਿਲੀ ਆਵਾਜ਼ ਸੁਣਨ ਨੂੰ ਮਿਲ ਜਾਂਦੀ ਹੈ ਲੱਖਾ ਸਿਧਾਣਾ ਦੀ। ਬਠਿੰਡਾ ਤੋਂ ਚੋਣ ਲੜਦੇ ਹੋਏ ਹੁਣ ਦਿਖਾਈ ਦੇਣਗੇ। ਕਿਸਾਨ ਅੰਦੋਲਨ ਟਾਈਮ ਯਾਦ ਹੋਣਾ ਕਿ ਲੱਖਾ ਸਿਧਾਣਾ ਜਦ ਸਟੇਜ ਤੋਂ ਗਰਜਦਾ ਸੀ ਤਾਂ ਨੌਜਵਾਨਾਂ ਨੇ ਸਾਥ ਭਰਪੂਰ ਦਿੱਤਾ ਸੀ। ਦੂਸਰੀ ਵਾਰ ਵੀ ਹੁਣ ਗੱਲ ਕਰੀਏ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ, ਜਿਸ ਦੇ ਤਹਿਤ ਸ਼ੰਭੂ ਦੇ ਉੱਤੇ ਕਿਸਾਨਾਂ ਨੇ ਜ਼ਰੂਰ ਡੇਰੇ ਲਗਾਏ ਹੋਏ ਨੇ ਤੇ ਇਸ ਦੇ ਨਾਲ ਖਨੌਰੀ ਦੇ ਉੱਤੇ ਵੀ, ਉੱਥੇ ਵੀ ਲੱਖਾ ਸਿੰਘ ਸਿਧਾਣਾ ਨਾਲ ਪਹੁੰਚਿਆ। ਹਾਲਾਂਕਿ ਕਿਤੇ ਕਿਤੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਸੀ ਲੱਖਾ ਸਿਧਾਣਾ ਨੂੰ। ਤਾਂ ਇਹ ਵੀ ਰੋਚਕ ਹੋਵੇਗਾ ਕਿ ਆਖਰਕਾਰ ਲੋਕ ਕਿੰਨਾ ਕੁ ਪਸੰਦ ਕਰਦੇ ਨੇ, ਕਿਉਂਕਿ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਲੱਖਾ ਸਿਧਾਣਾ ਹਮੇਸ਼ਾ ਤੋਂ ਹੀ ਇਸ ਤਰ੍ਹਾਂ ਦਾ ਨੌਜਵਾਨ ਨਹੀਂ ਰਿਹਾ। ਗੈਂਗਸਟਰਵਾਦ ਤੋਂ, ਇੱਕ ਗੈਂਗਸਟਰ ਤੋਂ ਹੁਣ ਇੱਕ ਸਿਆਸੀ ਨੇਤਾ ਤੱਕ ਦਾ ਸਫ਼ਰ ਤੈਅ ਕਰਨ ਦੇ ਵਿੱਚ ਬਹੁਤ ਸਮਾਂ ਗੁਜ਼ਰਿਆ ਤੇ ਇੱਕ ਸਮਾਜ ਸੇਵੀ ਦੇ ਤੌਰ ਤੇ ਛਵੀ ਬਣਾਉਣ ਦੇ ਵਿੱਚ ਕਾਫੀ ਸਮਾਂ ਲਗਾਇਆ। ਪਰ ਇੱਕ ਗੱਲ ਜ਼ਰੂਰ ਹੈ ਕਿ ਨੌਜਵਾਨ ਪਸੰਦ ਜ਼ਰੂਰ ਕਰਦੇ ਨੇ ਲੱਖਾ ਸਿਧਾਣਾ ਨੂੰ। ਸਾਡੇ ਸਹਿਯੋਗੀ ਸੰਮਤ ਜੁੜੇ ਹੋਏ ਨੇ। ਸੰਮਤ, ਲੱਖਾ ਸਿਧਾਣਾ ਦੇ ਬਠਿੰਡਾ ਸੀਟ ਤੋਂ ਚੋਣ ਲੜਨ ਦੇ ਐਲਾਨ ਦੇ ਨਾਲ ਹੁਣ ਸਿਆਸਤ ਤਾਂ ਜ਼ਰੂਰ ਭਖਣ ਵਾਲੀ ਹੈ, ਕਿਉਂਕਿ ਇੱਕ ਪਾਸੇ ਤਾਂ ਹਰਸਿਮਰਤ ਕੌਰ ਬਾਦਲ ਦੀ ਸੀਟ ਹੈ ਹੁਣ ਤੱਕ, ਦੂਸਰੇ ਪਾਸੇ ਮਲੂਕਾ ਦੇ ਹੁਣ ਜੋ ਨੂੰਹ ਨੇ ਉਹ ਵੀ ਇੱਥੋਂ ਹੀ ਲੜਦੇ ਹੋਏ ਦਿਖਾਈ ਦੇ ਸਕਦੇ ਨੇ, ਤੇ ਜੇਕਰ ਤੀਸਰੇ ਪਾਸੇ ਲੱਖਾ ਸਿਧਾਣਾ ਮੈਦਾਨ ਚ ਆਉਂਦਾ ਤਾਂ ਮੁਕਾਬਲਾ ਤਾਂ ਰੋਚਕ ਹੋਣ ਵਾਲਾ।
ਹਰਪ੍ਰੀਤ, ਦੇਖੋ, ਗੱਲ ਇਹ ਹੈ ਕਿ ਲੱਖਾ ਸਿਧਾਣਾ ਵੱਲੋਂ ਪਹਿਲਾਂ ਹੀ ਆਪਣੀ ਅਨਾਉਂਸਮੈਂਟ ਆ ਜਿਹੜੀ ਉਹ ਕਰ ਲਿੱਤੀ ਗਈ ਸੀ ਕਿ ਉਹ ਇੰਡੀਪੈਂਡੈਂਟ ਤੌਰ ਤੇ ਉੱਤੇ ਜਿਹੜੇ ਆ ਚੋਣ ਲੜਨ ਜਾਣਗੇ ਤੇ ਬਠਿੰਡਾ ਤੋਂ ਉਹਨਾਂ ਨੇ ਕਿਹਾ ਸੀਗਾ ਕੁਝ ਸਮਾਂ ਪਹਿਲਾਂ ਕਿ ਮੈਂ ਬਠਿੰਡਾ ਤੋਂ ਚੋਣ ਲੜਾਂਗਾ।
ਲੱਖਾ ਸਿਧਾਣਾ ਜਦੋਂ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਨਾ, ਉਸ ਤੋਂ ਬਾਅਦ ਦੇ ਵਿੱਚ ਕਾਫੀ ਸਮਾਜ ਸੇਵੀ ਤੇ ਸਮਾਜ ਸੇਵਾ ਦੇ ਨਾਲ, ਸੰਸਥਾ ਦੇ ਨਾਲ ਜੁੜੀਆਂ ਹੋਈਆਂ ਕੰਮਾਂ ਦੇ ਵਿੱਚ ਜਿਹੜੇ ਉਹ ਅਕਸਰ ਦਿਖਾਈ ਦਿੰਦੇ ਨੇ। ਕਾਫੀ ਐਕਟਿਵਿਸਟ ਦੇ ਤੌਰ ਦੇ ਉੱਤੇ, ਬਤੌਰ ਐਕਟਿਵਿਸਟ ਉਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਸਨ ਪਿਛਲੇ ਲੰਮੇ ਸਮੇਂ ਤੋਂ, ਤੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਜਿਹੜਾ ਆਪਣਾ ਦਾਅਵਾ ਠੋਕਿਆ ਸੀ ਕਿ ਉਹ ਬਠਿੰਡੇ ਤੋਂ ਚੋਣ ਲੜਨ ਜਾਣਗੇ। ਪਰ ਹਾਲ ਹੀ ਦੇ ਵਿੱਚ ਹੁਣ ਸਿਮਰਨਜੀਤ ਮਾਨ ਉਹਨਾਂ ਵੱਲੋਂ ਆਪਣੀ ਪਾਰਟੀ ਤੋਂ ਉਹਨਾਂ ਨੂੰ ਉਮੀਦਵਾਰ ਵਜੋਂ ਜਿਹੜਾ ਉਹ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਹੈ। ਫਿਲਹਾਲ ਕਿੰਨਾ ਕੁ ਉਹ ਡੈਂਟ ਕਰ ਪਾਉਂਦੇ ਨੇ ਬਾਕੀ ਪਾਰਟੀਆਂ ਨੂੰ ਅਤੇ ਕਿੰਨੀ ਕੁ ਉਹ ਵੋਟ ਹਾਸਿਲ ਕਰ ਪਾਉਂਦੇ ਨੇ, ਖੈਰ ਚੌਵੀ ਚਾਰ ਜਨਵਰੀ ਨੂੰ ਹੀ, ਮਾਫ ਕਰਨਾ, ਚਾਰ ਜੂਨ ਨੂੰ ਹੀ ਜਿਹੜਾ ਉਹ ਪਤਾ ਲੱਗ ਜਾਵੇਗਾ।
ਜੀ ਸਮੰਤ, ਪਰ ਇੱਥੇ ਜੇਕਰ ਦੇਖੀਏ ਇਸ ਵਾਰ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਕਾਲੀ ਦਲ ਨੇ ਸ਼ਾਇਦ ਅਜੇ ਤੱਕ ਇਸੇ ਲਈ ਐਲਾਨ ਨਹੀਂ ਕੀਤਾ ਹਰਸਿਮਰਤ ਕੌਰ ਬਾਦਲ ਦੇ ਨਾਂ ਦਾ, ਕਿਉਂਕਿ ਉਹਨਾਂ ਦਾ ਹਲਕਾ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਤੇ ਹੋਰ ਦੀ ਚੋਣ ਲੜ ਸਕਦੇ ਨੇ।
ਦੇਖੋ, ਅਜੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਨਿਕਲ ਕੇ ਸਾਹਮਣੇ ਤਾਂ ਨਹੀਂ ਆਈ, ਪਰ ਅਜੇ ਤੱਕ ਜੋ ਸੋਰਸੀ ਜਾਣਕਾਰੀ ਦੇ ਰਹੇ ਨੇ ਤਾਂ ਉਹੀ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਬਠਿੰਡੇ ਹਲਕੇ ਤੋਂ ਹੀ ਜਿਹੜੇ ਹਰਸਿਮਰਤ ਕੌਰ ਬਾਦਲ ਨੇ ਉਹ ਚੋਣ ਲੜਨ ਜਾਣਗੇ ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਵੀ ਜਿਹੜਾ ਆਪਣਾ ਬਠਿੰਡਾ ਹਲਕੇ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ।
ਜੀ, ਜਾਣਕਾਰੀ ਲਈ ਧੰਨਵਾਦ ਸਮੰਤ। ਇਸੇ ਦੇ ਨਾਲ ਹੀ ਹੁਣ ਚੋਣ ਅਖਾੜਾ ਜ਼ਰੂਰ ਭਖਦਾ ਹੋਇਆ ਦਿਖਾਈ ਦੇ ਰਿਹਾ, ਜਿੱਥੇ ਬਠਿੰਡਾ ਦੀ ਸੀਟ ਤੋਂ ਹੁਣ ਲੱਖਾ ਸਿਧਾਣਾ ਚੋਣ ਲੜਦੇ ਹੋਏ ਨਜ਼ਰ ਆਉਣਗੇ ShiromaniAkaliDal Amritsar ਦੀ ਟਿਕਟ ਤੋਂ। ਸਿੱਧੇ ਤੌਰ ਤੇ ਗੱਲ ਕਰੀਏ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ।